ਤੁਸੀਂ ਦੇਖ ਰਹੇ ਹੋ DTV CHANDIGARH ਤੇ ਮੈਂ ਤੁਹਾਡਾ ਦੋਸਤ ਤੇ ਹੋਸਟ ਕੁਲਦੀਪ ਦਲੇਰ। ਇਸ ਸਮੇਂ ਖੜ੍ਹੇ ਹਾਂ ਦਾਊ ਮਾਜਰੇ, ਜਿੱਥੇ ਸਮੂਹ ਕਮੇਟੀ ਔਰ ਨੌਜਵਾਨਾਂ ਨੇ ਰਲ ਮਿਲ ਕਰਕੇ ਧਰਮ ਯੁੱਧ ਮੋਰਚੇ ਦੇ ਸਮੂਹ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਅਤੇ ਜੂਨ 84 ਦੇ ਘੱਲੂਘਾਰੇ ਦੇ ਸਬੰਧ ਦੇ ਵਿੱਚ ਗੁਰਮਤਿ ਸਮਾਗਮ ਕਰਵਾਇਆ ਗਿਆ, ਜਿੱਥੇ ਬੀਬੀ ਦਲੇਰ ਕੌਰ ਜੀ ਖਾਲਸਾ ਢਾਡੀ ਜਥਿਆਂ ਨੇ ਹਾਜ਼ਰੀਆਂ ਭਰੀਆਂ ਨੇ। 5 ਦਿਨ ਦਾ ਸਮਾਗਮ ਹੈ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਸਮਾਗਮ ਦੀਆਂ ਕੁਝ ਝਲਕੀਆਂ। ਵਾਹਿਗੁਰੂ ਜੀ ਕਾ ਖਾਲਸਾ।
6/6 ਨੂੰ ਆਹ ਜਿਹੜਾ ਚੰਡੀਗੜ੍ਹ ਏਅਰਪੋਰਟ ਤੇ ਕੰਗਣਾ ਰਣੌਤ ਦੇ ਬੂਥੇ ਤੇ ਵੱਜਿਆ ਸੀ, ਨਿਸ਼ਾਨ ਵੀ ਤੁਸੀਂ ਸਾਰਿਆਂ ਨੇ ਵੇਖ ਹੀ ਲਿਆ। ਵੇਖੋ, ਅਣਖ ਗੈਰਤ ਕਿਹੜੇ ਵੇਲੇ ਕਿਹਦੇ ਵਿੱਚ ਭਰ ਜਾਵੇ, ਇਹ ਖਾਲਸਾ ਜੀ ਕੋਈ ਸਮਾਂ ਮਿੱਥਿਆ ਨਹੀਂ ਜਾਂਦਾ ਜਾਂ ਸੋਚਣਾ ਨਹੀਂ ਪੈਂਦਾ। ਗੱਲ ਇੱਥੇ ਅਣਖ ਦੀ ਆ। ਅੱਜ ਤੇ ਸਾਡੀਆਂ ਬਹੁਤਿਆਂ ਦੀਆਂ ਜ਼ਮੀਰਾਂ ਮਰ ਗਈਆਂ, ਸ਼ਰੇਆਮ ਸਾਡੇ ਨਾਲ ਧੱਕਾ ਹੁੰਦਾ, ਨਜਾਇਜ਼ ਮਾਵਾਂ ਦੇ ਪੁੱਤਾਂ ਦੇ। ਕੀ ਗੱਲ ਰੱਖਣਾ ਪੈਣਾ ਵਾ। ਉਹ ਭੈਣ ਨੇ ਤੇ ਅਜੇ ਥੱਪੜ ਮਾਰਿਆ ਤੇ ਕੰਗਣਾ ਰਣੌਤ ਦਾ ਫਿਰ ਤੋਂ ਬਿਆਨ ਕੀ ਆਇਆ ਸੀ ਜੀ, ਪੰਜਾਬ ਦੇ ਵਿੱਚ ਖਾਲਿਸਤਾਨੀ ਬਹੁ ਗਿਣਤੀ ਵਿੱਚ ਵੱਧ ਚੁੱਕੇ ਆ, ਇਹ ਖਾਲਿਸਤਾਨੀਆਂ ਨੇ ਆਹ ਕਰ ਦਿੱਤਾ। ਹੱਕ ਮੰਗੀਏ ਤਾਂ ਖਾਲਿਸਤਾਨੀ, ਜੇ ਲੰਗਰ ਲਾਈਏ ਫਿਰ ਤੁਹਾਨੂੰ ਬੜੇ ਚੰਗੇ ਲੱਗਦੇ ਆ। ਸਾਨੂੰ ਇਹਨਾਂ ਨੇ ਸਿਰਫ ਲੰਗਰ ਲਾਉਣ ਤੱਕ ਸੀਮਤ ਕਰ ਦਿੱਤਾ, ਲੰਗਰ ਲਾਉਣ ਤੱਕ ਸੀਮਤ। ਪਰ ਅੱਜ ਕਿਤੇ ਨਾ ਕਿਤੇ ਅਸੀਂ ਵੀ ਭੁੱਲ ਬੈਠੇ ਆ ਕਿ ਅਸੀਂ ਹਰੀ ਸਿੰਘ ਨਲੂਏ ਦੇ ਵਾਰਸ ਆ। ਸਾਡੇ ਵੱਡ ਵਡੇਰੇ ਹੋਏ ਆ ਜਨਰਲ ਸੁਬੇਗ ਸਿੰਘ ਵਰਗੇ, ਸਾਡੇ ਵੱਡ ਵਡੇਰੇ ਨੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ। ਅਸੀਂ ਵਾਰਸ ਆਂ ਭਾਈ ਜੁਗਤਾਰ ਸਿੰਘ ਤੂਫਾਨ ਦੇ, ਅਸੀਂ ਵਾਰਸ ਆਂ ਭਾਈ ਮੋਹਰ ਸਿੰਘ ਵਾਲੇ ਮਹਾਂਪੁਰਖਾਂ ਦੇ। ਆਂਹਦੀ ਭਿੰਡਰਾਂ ਵਾਲਿਆ, ਮੇਰੇ ਨਾਲ ਬਹਿ ਕੇ ਗੱਲਬਾਤ ਕਰ। ਬਾਬਾ ਜੀ ਕਹਿੰਦੇ, ਵੇਖ ਇੰਦਰਾ, ਤੂੰ ਕੀਤੇ ਆ ਸਾਡੇ 105 ਸਿੰਘ ਸ਼ਹੀਦ, ਜਿੱਦਣ ਜਰਨੈਲ ਸਿੰਘ 106 ਮਾਰੇਗਾ, ਓਦਣ ਬਹਿ ਕੇ ਗੱਲ ਵੀ ਕਰ ਲਾਂਗੇ। ਇਹਨੇ ਬੁਲਾਈ ਆਲਾ ਅਫਸਰਾਂ ਦੀ ਮੀਟਿੰਗ, ਸ਼ਾਮਲ ਹੋਇਆ ਜਨਰਲ ਕੁਲਦੀਪ ਬਰਾੜ, ਸ਼ਾਮਲ ਹੋਇਆ ਜਨਰਲ ਵੈਦਿਆ, ਜਨਰਲ ਰਣਜੀਤ ਦਿਆਲ। ਤੇ ਕਹਿੰਦੇ ਹੁਣ ਸਾਹਮਣੇ ਬੈਠੀ ਆ ਇੰਦਰਾ, ਕਹਿੰਦੀ ਮੈਨੂੰ ਭਿੰਡਰਾਂ ਵਾਲਾ ਚਾਹੀਦਾ, ਜਾਂ ਜਿਉਂਦਾ ਜਾਂ ਮੁਰਦਾ ਪਕੜ ਕੇ ਮੇਰੇ ਅੱਗੇ ਪੇਸ਼ ਕਰ ਦਿਓ। ਅੱਗੋਂ ਆਲਾ ਅਫਸਰ ਕੀ ਕਹਿੰਦੇ ਆ, ਇਹ ਸਵਾਲ ਜਵਾਬ ਕੱਲਾ ਕੱਲਾ ਬੋਲ ਆਓ ਜੀ ਜਥੇ ਦੇ ਪਾਸੋਂ ਸੁਣਦੇ ਚਲੀਏ। ਨੂੰ ਜੰਮਿਆ, ਮਾਈ ਭਾਗੋ ਦੀਆਂ ਵਾਰਸਾਂ ਅਖਵਾਉਣਾ ਸੌਖਾ ਹੈ, ਪਰ ਬਣਨਾ ਓਨਾ ਹੀ ਔਖਾ ਵਾ। ਅੱਜ ਸਾਡੀਆਂ ਨੌਜਵਾਨ ਭੈਣਾਂ ਆਪਣੇ ਤਨ ਤੋਂ ਕੱਪੜੇ ਲਾਹ ਕੇ ਫੈਮਿਨਿਸਟ ਦਾ ਢੰਡੋਰਾ ਪਿੱਟਦੀਆਂ ਫਿਰਦੀਆਂ ਨੇ। ਤਨ ਤੋਂ ਕੱਪੜੇ ਲਾਹ ਕੇ ਅੱਜ ਕਹਿੰਦੀਆਂ ਨੇ ਵੀ ਇਹ ਸਾਨੂੰ ਬਾਪ ਸਾਡੇ ਨੇ ਪੁੱਤਰਾਂ ਵਾਂਗ ਪਾਲਿਆ।
ਇੱਕ ਗੱਲ ਦਾ ਜਵਾਬ ਦੋਗੇ? ਤਨ ਤੋਂ ਕੱਪੜੇ ਲਾਹ ਕੇ ਪੁੱਤ ਬਣਿਆ ਜਾਂਦਾ? ਜਿਹੜੀਆਂ ਭੈਣਾਂ ਨੇ ਆਪਣੇ ਭਰਾਵਾਂ ਦਾ ਸਾਥ ਦੇਣਾ ਆ, ਜਿਹੜੀਆਂ ਧੀਆਂ ਨੇ ਪਿਓ ਦੇ ਮੋਢੇ ਨਾਲ ਮੋਢਾ ਜੋੜ ਕੇ ਖਲੋਣਾ ਵਾ, ਉਹਨਾਂ ਨੂੰ ਫਿਰ ਇਹੋ ਜਿਹੇ ਕੰਮ ਜਿਹੜੇ ਆ ਉਹ ਦਿਮਾਗ ਦੇ ਵਿੱਚ ਆਉਂਦੇ ਹੀ ਨਹੀਂ। ਅੰਤਾਂ ਦੀ ਗਰੀਬੀ ਵਿੱਚ ਵੀ ਉਹ ਪੜ੍ਹਾਈ ਵੱਡੇ ਪੱਧਰ ਤੱਕ ਕਰਦੀਆਂ ਨੇ। PhD ਤੱਕ ਪੜ੍ਹਾਈ ਕਰਕੇ ਫਿਰ ਵੀ ਆਪਣੇ ਸਕੂਲ ਕਾਲਜ ਤੋਂ ਆ ਕੇ ਆਪਣੇ ਬਾਪ ਨਾਲ ਖੇਤਾਂ ਵਿੱਚ ਕੰਮ ਕਰਾਉਣ ਵਾਸਤੇ ਜਾਂਦੀਆਂ ਨੇ। ਔਰਤ ਦਾ ਪਹਿਰਾਵਾ ਚੇਤੇ ਰੱਖ ਲਿਓ, ਇਹੋ ਜਿਹਾ ਹੈ ਕਿ ਸਾਡੇ ਵੱਲ ਵੇਖ ਕੇ ਕਿਸੇ ਦੇ ਮਨ 'ਚ ਸਤਿਕਾਰ ਪੈਦਾ ਹੋਵੇ, ਨਾ ਕਿ ਵਕਾਰ ਪੈਦਾ ਹੋਣ। ਤੇ ਜੋ ਕੁਝ ਅੱਜ ਮਾਡਰਨ ਜ਼ਮਾਨੇ ਦੇ ਨਾਮ ਤੇ ਸਾਡੀਆਂ ਭੈਣਾਂ ਨੇ ਆਪਣੇ ਤਨ ਤੇ ਲੀੜੇ ਪਾਉਣੇ ਸ਼ੁਰੂ ਕਰ ਦਿੱਤੇ, ਤੁਸੀਂ ਕਿਵੇਂ ਕਹਿ ਦੋਗੇ ਵੀ ਤੁਹਾਡੇ ਵੱਲ ਕੋਈ ਮਾੜੀ ਅੱਖ ਦੇ ਨਾਲ ਨਾ ਵੇਖੂ? ਜਿੱਦਾਂ ਦਾ ਕਿਸੇ ਨੂੰ ਥਾਲੀ 'ਚ ਪਰੋਸ ਕੇ ਦੋਗੇ, ਸਾਹਮਣੇ ਵਾਲੇ ਨੇ ਉਹੋ ਜਿਹਾ ਛਕਣਾ। ਇੱਥੇ ਬਹੁਤਿਆਂ ਨੂੰ ਮੇਰੀਆਂ ਗੱਲਾਂ ਰਾਸ ਆਉਣੀਆਂ ਤੇ ਬਹੁਤਿਆਂ ਨੂੰ ਨਹੀਂ ਵੀ ਆਉਣੀਆਂ। ਪਰ ਮਾਈ ਭਾਗੋ ਦੀ ਸੱਚਮੁੱਚ ਵਾਰਸ ਆ, ਜਿਹਨੇ ਜੋ ਕੰਗਣਾ ਨੂੰ
ਟੈਂਕ ਵਿੱਚ ਪਰਕਰਮਾ ਦੇ ਆਈ ਜਾ ਹੋ, ਹਾ, ਸਤਿਗੁਰ ਮੇਰਿਆ, ਕਲਗੀ ਵਾਲਿਆ, ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ। ਟਿਕ ਵਿੱਚ ਪਰਕਰਮਾ ਦੇ ਆ ਜਾ। ਟਿਕ ਵਿੱਚ ਪਰਕਰਮਾ ਦੇ ਆ ਜਾ, ਮੋਹਰ ਸਿੰਘ ਨਹੀਂ ਸੀ ਸੰਗਿਆ ਸਹਾਰਾ। ਕੁੱਖ ਆਪਣੇ ਨੂੰ ਕਰ ਲੈ ਸਫਲ ਤੂੰ, ਵੀਰਨ ਮੇਰਿਆ, ਸਬੱਬੀ ਵੇਲੇ ਹੋਣਗੇ ਵੇ ਐਸ ਜਹਾਨ ਦੇ ਹੋ ਪੈਰਾਂ ਕੂੜੀਆਂ। ਕੁੱਖ ਆਪਣੀ ਨੂੰ ਕਰ ਲੈ ਸਫਲ ਤੂੰ, ਉਹਨੇ ਸਿੰਘਣੀ ਨੂੰ ਆਖਿਆ ਪੁਕਾਰਾ, ਸਤਨਾਮ ਕਰ ਵਾਹਿਗੁਰੂ ਕਾਹਨੂੰ।
ਸਤਨਾਮ ਕੌਰ ਵਾਹਿਗੁਰੂ ਕੌਰ ਨੂੰ ਦਈਏ ਗੁਰੂ ਰਾਮਦਾਸ ਉੱਤੋਂ ਵਾਰ, ਜਿਹੜੀ ਪੁਤਲੀ ਸਬਰ ਦੀ ਸੀ ਸਿੰਘਣੀ। ਹੋ ਹਮਲਾ ਤਖਤ ਅਕਾਲ ਤੇ ਫੌਜਾਂ ਨੇ ਕਰਿਆ। ਹੋ ਹਮਲਾ ਤਖਤ ਅਕਾਲ ਤੇ ਫੌਜਾਂ ਨੇ ਕਰਿਆ। ਹੋ ਕਰਫਿਊ ਲਾ ਪੰਜਾਬ 'ਚ ਕਰਦੇ ਬੰਦ ਕਾਰੇ। ਹਾਂ, ਸੀਲੇ ਲਾ ਕੇ ਕਰ ਦਿੱਤੇ ਸਾਰੇ ਦੇ ਸਾਰੇ। ਹਾਂ, ਸੀਲੇ ਲਾ ਕੇ ਕਰ ਦਿੱਤੇ ਸਾਰੇ ਦੇ ਸਾਰੇ। ਗੁਰਦਮਾ ਬਲ ਜ਼ਾਲਮਾ, ਗੁਰਦਮਾ ਬਲ ਜ਼ਾਲਮਾ ਨੇ ਕਦਮ ਹੈ ਧਰਿਆ। ਹਾਂ, ਹਮਲਾ ਤਖਤ ਅਕਾਲ ਤੇ ਫੌਜਾਂ ਨੇ ਕਰਿਆ। ਹਾਂ, ਹਮਲਾ ਤਖਤ ਅਕਾਲ ਤੇ ਫੌਜਾਂ ਨੇ ਕਰਿਆ। ਹੋ ਸਾਂਝਾ ਜੋ ਹਰ ਇੱਕ ਨੂੰ ਉਪਦੇਸ਼ ਸੁਣਾਵੇ। ਹੋ ਉਸ ਪਾਵਨ ਅਸਥਾਨ ਤੇ ਗਾਈ।
ਅਰਧ ਟਕਸਾਲੀ, ਬਾਤ ਕਿਸੇ
ਮੰਨਦਾ ਨਹੀਂ। ਵੱਡੀ ਉਸ ਬਗਾਵਤ ਕੀਤੀ, ਫੜ ਲਈ ਬਾਗੀਆਂ ਵਾਲੀ ਨੀਤੀ। ਵੱਡੀ ਉਸ ਬਗਾਵਤ ਕੀਤੀ, ਫੜ ਲਈ ਬਾਗੀਆਂ ਵਾਲੀ ਨੀਤੀ। ਉਹਦੀ ਠੀਕ ਨਹੀਂ ਬਦਨੀਤੀ, ਸਾਂਭ ਲਓ ਹੋਏ ਦਵਾਲੇ ਨੂੰ। ਪਕੜੋ ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ। ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ। ਘੁੰਮਦਾ ਲੈ AK-47, ਤੁਰਦਾ ਚਾਲ ਬਹੁਤ ਹੀ ਕਾਹਲੀ। ਘੁੰਮਦਾ ਲੈ AK-47, ਤੁਰਦਾ ਚਾਲ ਬਹੁਤ ਹੀ ਕਾਹਲੀ। ਉਹਦੀ ਟੌਰ ਪੰਜਾਬ ਮੈਂ ਬਾਹਲੀ, ਟੌਰ ਪੰਜਾਬ ਮੈਂ ਬਾਹਲੀ, ਖਹਿੜਾ ਛੱਡਦਾ ਗੰਦਾ ਨਹੀਂ।
ਹੈ ਅਣਬਫੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ। ਅਣਬਫੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਬਾਦੂ ਸਿੱਖ ਰਾਜ ਕੀ ਕਰਦਾ, ਬੋਲੇ ਰਾਜ ਬਿਨਾ ਨਹੀਂ ਸਰਦਾ। ਬਾਦੂ ਸਿੱਖ ਰਾਜ ਕੀ ਕਰਦਾ, ਬੋਲੇ ਰਾਜ ਬਿਨਾ ਨਹੀਂ ਸਰਦਾ। ਜੰਗ ਕੌਮ ਕੇ ਲੀਏ ਲੜਦਾ, ਰੋਕ ਲੋ ਵੱਡੇ ਕਾਲੇ ਨੂੰ। ਪਕੜੋ ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ। ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ।
उनके लीडर उनसे डरते, बात शुभ शुभ हमसे करते। उनके लीडर उनसे डरते, बात शुभ शुभ हमसे करते।
आगे उसके नहीं ओ ਖੜਦੇ, ਉਸ ਕੇ ਨਹੀਂ ਉਹ ਖੜਦੇ, ਸਾਡਾ ਕਹਿਣਾ ਮੰਨਦਾ ਨਹੀਂ।
ਹਾਏ ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ। ਅੜਬ ਬੜਾ ਟਕਸਾਲੀ, ਬਾਤ ਕਿਸੇ
ਦੀ ਮੰਨਦਾ ਨਹੀਂ।
पूरी कौम को कर दिया बागी, बोले कौम नींद से जागी। पूरी कौम को कर दिया बागी, बोले कौम नींद से जागी। उनके साथ बहुत है बागी, ठंडा करो ਉਬਾਲੇ ਨੂੰ। ਪਕੜੋ ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ। ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ।
उसकी बातों में भी दम है, नहीं वो संत किसी से कम है। उसकी बातों में भी दम है, नहीं वो संत किसी से कम है। ਰਹਿੰਦਾ ਸ਼ਾਂਤ ਸ਼ਾਂਤ ਹਰ ਦਮ ਹੈ, ਸ਼ਾਂਤ ਸ਼ਾਂਤ ਹਰ ਦਮ ਹੈ। ਸੋਢੀ ਕੱਚਾ ਕੰਨ ਦਾ ਨਹੀਂ।
ਹੈ ਉਹ
ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਪਕੜੋ ਜਾਂ ਜਿਉਂਦਾ ਜਾਂ ਮੁਰਦਾ, ਬਾਗੀ ਭਿੰਡਰਾਂਵਾਲੇ ਨੂੰ।
ਹੈ ਉਹ ਅੜਬ ਬੜਾ ਟਕਸਾਲੀ, ਬਾਤ ਕਿਸੇ ਦੀ ਮੰਨਦਾ ਨਹੀਂ।
ਇੰਦਰਾ ਕਹਿੰਦੀ ਆ ਜਾ ਕਰ ਦਿੱਤੀਆਂ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬੀਬੀਆਂ, ਬੀਬਾ ਦਲੇਰ ਕੌਰ ਜੀ ਖਾਲਸਾ ਇੰਟਰਨੈਸ਼ਨਲ ਜਥਾ, ਉਹਨਾਂ ਸਾਥੀਆਂ ਨੂੰ ਬੀਬਾ ਜੀ ਪਾਸੋਂ 1 ਜੂਨ 1984, 6 ਜੋ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ, ਭਾਈ ਹਰਿੰਦਰ ਸਿੰਘ ਜੀ
ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਿੱਧੂ,
ਅੱਜ ਤੁਸੀਂ ਇੱਥੇ ਦਾਊ ਮਾਜਰੇ ਕੀ ਪ੍ਰੋਗਰਾਮ?
ਇਹ ਸਾਰੇ ਰਲ ਮਿਲ ਕੇ ਪ੍ਰੋਗਰਾਮ ਦੇ ਵਿੱਚ ਸਹਿਯੋਗ ਪਾ ਰਹੇ ਹਨ।
ਇੱਥੇ ਧੰਨ ਧੰਨ ਸ਼੍ਰੀ ਮਹਾਰਾਜ ਜੀਆਂ ਦਾ ਜੂਨ 84 ਦੇ ਸਮਾਗਮ ਸੀ। ਬਹੁਤ ਬਹੁਤ ਧੰਨਵਾਦ ਹੈ ਸਮੁੱਚੇ ਨਗਰ ਦਾ, ਜੋ ਕਿ ਬਹੁਤ ਵਧੀਆ ਆਪਣੇ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਸਮਾਗਮ ਹਰ ਸਾਲ ਹੀ ਤਕਰੀਬਨ ਤਕਰੀਬਨ 5 ਤਰੀਕ ਤੋਂ ਚੱਲ ਰਿਹਾ।
ਜੱਗਾ ਸਿੰਘ ਜੀ ਨੰਬਰਦਾਰ ਅਤੇ ਧੀਰ ਸਿੰਘ ਜੀ ਇਟਲੀ, ਬੜੇ ਨਗਰ ਨਿਵਾਸੀ ਸਾਧ ਸੰਗਤ ਰਲ ਮਿਲ ਕੇ ਇਹਨਾਂ ਪ੍ਰੋਗਰਾਮਾਂ ਨੂੰ ਸੰਪੂਰਨ ਤੱਕ ਲੈ ਜਾ
ਵੱਡਾ ਉਪਰਾਲਾ, ਧੰਨਵਾਦ ਕਿ ਇਹੋ ਜਿਹੇ ਸਮਾਗਮਾਂ ਨੂੰ ਚੱਲ
ਤੁਸੀਂ ਆਪਣੇ ਪ੍ਰਚਾਰ ਦੇ ਵਿੱਚ ਜ਼ਿਕਰ ਕੀਤਾ ਹੈ ਪੰਜਾਬ ਤੇ ਉਹਨਾਂ ਦਾ ਬਿਆਨ ਆਇਆ ਕਿ ਪੰਜਾਬ ਹੈ ਉਹ ਆਤੰਕਵਾਦ ਵਾਲੇ ਪਾਸੇ ਕਿਸ ਤਰ੍ਹਾਂ ਦੇਖਦੇ ਹੋ?
ਰਹੇ ਹਨ। ਲੰਗਰਾਂ ਦੀ ਸੇਵਾ ਸੇਵਾਦਾਰ ਕਰ ਰਹੇ ਹਨ। ਖਾਲਸਾ ਟੈਂਟ ਭਾਗੂ ਮਾਜਰਾ ਆਪਣੀ
ਪਹਿਲਾਂ ਵੀ ਇਹਨੇ ਇਹੋ ਜਿਹਾ ਪੁੱਠਾ ਤੇ ਭੱਦਾ ਬਿਆਨ ਦਿੱਤਾ ਸੀ, ਜਦੋਂ ਸਾਡੀਆਂ ਬੀਬੀਆਂ, ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੇ ਵੀਰ, ਸਾਡੀਆਂ ਭੈਣਾਂ ਆਪਣੇ ਹੱਕਾਂ ਦੇ ਵਾਸਤੇ ਦਿੱਲੀ ਦੀਆਂ ਸੜਕਾਂ ਤੇ ਬੈਠੇ ਸੀ, ਸ਼ਾਂਤਮਈ ਤਰੀਕੇ ਨਾਲ ਬੈਠੇ ਸੀ।
ਟੈਂਟ ਦੀ ਸੇਵਾ, ਮੈਕਾਂ ਦੀ ਸੇਵਾ, ਸਾਊਂਡ ਦੀ ਸੇਵਾ ਨਿਭਾ ਰਹੇ ਹਨ। ਹੋਰ ਸਾਰੇ ਸੇਵਾਦਾਰ ਛਬੀਲ ਲੱਗੀ ਹੋਈ ਹੈ ਮਿੱਠੇ ਜਲ ਦੀ, ਉੱਥੇ ਸੇਵਾਦਾਰ ਸੇਵਾ ਨਿਭਾ ਰਹੇ ਹਨ।
ਕੋਈ ਅਸੀਂ ਰਫਲਾਂ ਚੱਕਦੀਆਂ ਸੀ, ਕੋਈ ਹਥਿਆਰ ਨਹੀਂ ਸੀਗਾ, ਸ਼ਾਂਤਮਈ ਬੈਠੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਮਹਾਰਾਜ ਸਾਹਿਬ ਜੀਆਂ ਦੇ ਪਾਕ ਪ੍ਰਕਾਸ਼ ਸੀ।
ਇਹ ਸਾਰੇ ਭਾਈ ਪ੍ਰੋਗਰਾਮ ਤੁਹਾਡੇ ਸਹਿਯੋਗ ਦੇ ਨਾਲ ਹੀ ਹੋ ਰਹੇ ਹਨ। ਜਿੱਥੇ ਜਿੱਥੇ ਵੀ ਸਾਧ ਸੰਗਤ ਡਿਊਟੀਆਂ ਲੱਗੀਆਂ, ਉਹ ਸਾਰੇ ਆਪਣੀ ਆਪਣੀ ਸੇਵਾ ਨਿਭਾ ਰਹੇ ਹਨ।
ਬੁਲਾਰੇ ਆਪੋ ਆਪਣੇ ਬਿਆਨ ਦਿੰਦੇ ਸੀ, ਆਪਣੀ ਆਪਣੀ ਮੰਗ ਹਰ ਕਿਸੇ ਨੇ ਸਰਕਾਰ ਦੇ ਅੱਗੇ ਰੱਖੀ ਸੀ। ਭਾਈ ਅਸੀਂ ਆਪਣੇ ਹੱਕ ਲੈਣ ਵਾਸਤੇ ਆਏ ਹਾਂ, ਸਾਡੀਆਂ ਮੰਗਾਂ ਪੂਰੀਆਂ ਮੁੜ ਕੇ ਸਾਡਾ ਵਾਧੂ ਕੋਈ ਉਹਨਾਂ ਕੋਲੋਂ ਕੋਈ ਮੰਗਣ ਵਾਸਤੇ ਨਾ ਕੋਈ ਸਾਡਾ ਬਿਆਨ ਸੀ, ਨਾ ਕੋਈ ਸਾਡਾ ਸਰਕਾਰ ਨੂੰ ਹੋਰ ਕੋਈ ਸਵਾਲ ਸੀ।
ਤੇ ਜੋ ਛਬੀਲ ਦੀ ਸੇਵਾ ਹੈ ਭਾਈ ਅਮਨਦੀਪ ਸਿੰਘ ਜੀ, ਹਰਮਨਦੀਪ ਸਿੰਘ ਜੀ, ਹੋਰ ਆਗਾਜ਼ਪ੍ਰੀਤ ਸਿੰਘ ਜੀ, ਕਿਰਨਵੀਰ ਸਿੰਘ ਜੀ, ਜੋੜਿਆਂ ਦੀ ਸੇਵਾ ਆਕਾਸ਼ਦੀਪ ਸਿੰਘ, ਸਿਮਰਦੀਪ ਸਿੰਘ, ਇਹ ਸਾਰੇ ਨਗਰ ਨਿਵਾਸੀ ਸਾਡੇ ਬੱਚੇ, ਨੌਜਵਾਨ, ਬੀਬੀਆਂ, ਭੈਣਾਂ, ਭਾਈ ਪੰਮਾ ਲੰਗਰਾਂ ਦੀ ਸੇਵਾ ਨਿਭਾ ਰਿਹਾ ਹੈ।
ਉਦੋਂ ਵੀ ਇਹਨੇ ਭੱਦਾ ਇਹੋ ਜਿਹਾ ਬਿਆਨ ਦਿੱਤਾ ਵੀ ਜਿਹੜੀਆਂ ਉੱਥੇ ਬੀਬੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਆ ਕੇ ਬੈਠੀਆਂ, ਉਹ 100-100 ਰੁਪਈਆ ਦੇ ਕੇ ਇਹਨਾਂ ਨੇ ਬਿਠਾਈਆਂ। ਹੁਣ ਕੋਈ ਸਾਡੀਆਂ ਮਾਵਾਂ ਬਾਰੇ ਇਹੋ ਜਿਹਾ ਬੋਲ ਬੋਲੇ ਬਰਦਾਸ਼ਤ ਕਰੋਗੇ? ਪੈਸੇ ਦੇ ਕੇ ਕਿਹਨਾਂ ਨੂੰ ਕਮੀਜ਼ੇ ਚੜਾਓਗੇ? ਸਾਡੀ ਇਹ ਫਿਤਰਤ ਨਹੀਂ ਆ, ਸਾਡੀ ਤੇ ਜੇ ਇੱਕ ਵਾਰ ਜਿੱਥੇ ਕੋਈ ਹੱਕ ਸੱਚ ਲਈ ਖੜ ਗਏ ਤਾਂ ਖੜ ਗਏ।
ਤੇ ਇਹ ਸਾਰੀਆਂ ਸੇਵਾਵਾਂ ਭਾਈ ਆਪਾਂ ਰਲ ਮਿਲ ਕੇ ਕਰ ਰਹੇ ਹਾਂ ਤਾਂ ਕਿ ਸਾਡਾ ਜੇ ਉਹ ਪ੍ਰੋਗਰਾਮ ਹੈ
ਸਾਡੇ ਸ਼ੁਰੂ ਤੋਂ ਹੀ ਚੱਲਦੇ ਆ ਕਿ ਜਿੱਥੇ ਮਰਦ ਖਲੋਂਦੇ ਆ ਉੱਥੇ ਨਾਲ ਬੀਬੀਆਂ ਵੀ ਖਲੋਂਦੀਆਂ।
ਸਾਡੇ ਦੇਸ਼ ਪ੍ਰਦੇਸ਼, ਪਿੰਡ ਸ਼ਹਿਰ ਸਾਰੇ ਇਹ ਵੀ ਜੋ
ਸਾਡੇ ਗੁਰੂ ਨੇ ਕੋਈ ਭੇਦਭਾਵ ਨਹੀਂ ਰੱਖਿਆ। ਜੇ ਅਸੀਂ ਬਾਬਾ ਅਜੀਤ ਸਿੰਘ ਦੇ ਵਾਰਸ ਹਾਂ, ਨਾਲ ਅਸੀਂ ਮਾਈ ਭਾਗੋ ਦੀਆਂ ਵਾਰਸਾਂ ਵਾਂ, ਫਿਰ ਕੱਲੀਆਂ ਖਵਾਉਣ ਨੂੰ ਨਹੀਂ, ਕੋਈ ਵੀ ਮੋਰਚਾ ਵਾ ਵੀਰਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ।
ਜਾਵੇ ਕਿ ਉੱਥੇ ਬਹੁਤ ਬੜਾ ਪ੍ਰੋਗਰਾਮ, ਵਧੀਆ ਪ੍ਰੋਗਰਾਮ ਹੋਇਆ।
ਜੋ ਇਹਨੇ ਉਹ ਭੱਦਾ ਬਿਆਨ ਦਿੱਤਾ ਸੀ, ਉਸ ਕਰਤੂਤ ਖਾਤਰ ਇਹਦੇ ਮੂੰਹ ਤੇ ਚਪੇੜ ਵੱਜੀ ਆ।
ਇਹ ਭਾਈ ਪ੍ਰੋਗਰਾਮ ਇਸੇ ਤਰ੍ਹਾਂ 9 ਤਰੀਕ ਤੱਕ ਚੱਲਣਾ ਹੈ, ਸਾਰੀਆਂ ਸੰਗਤਾਂ ਨੇ ਸਹਿਯੋਗ ਦੇਣਾ ਹੈ।
ਕੌਣ ਬਰਦਾਸ਼ਤ ਕਰ? ਸਾਡੇ ਸਾਹਮਣੇ ਕੋਈ ਸਾਡੇ ਮਾਂ-ਬਾਪ ਨੂੰ ਮਾੜਾ ਕਵੇ, ਤੁਸੀਂ ਬਰਦਾਸ਼ਤ ਕਰੋਗੇ?
ਤੇ ਹੁਣ ਭਾਈ
ਹੁਣ ਜੇ ਚਪੇੜ ਵੱਜੀ ਆ, ਇਹਨੇ ਉਸੇ ਵੇਲੇ ਫਿਰ ਇੱਕ ਇਹੋ ਜਿਹਾ ਭੜਕਾਊ ਬਿਆਨ ਦੇ ਦਿੱਤਾ ਵੀ ਪੰਜਾਬ ਦੇ ਵਿੱਚ ਖਾਲਿਸਤਾਨ ਜਿਹੜੇ ਅੱਤਵਾਦੀ ਆ, ਇਹ ਬੜੀ ਤੇਜ਼ੀ ਦੇ ਨਾਲ ਵੱਧ ਰਹੇ ਆ।
ਪੰਜ ਪੌੜੀਆਂ ਸਾਹਿਬ ਦੇ ਜਾਪ ਹੋਣਗੇ, ਉਪਰੰਤ ਅਰਦਾਸਾਂ ਹੋਣਗੀਆਂ, ਉਪਰੰਤ ਗੁਰੂ ਕੇ
ਤੁਹਾਨੂੰ ਕੀ ਲੱਗਦਾ ਹੈ ਇਸ ਤਰ੍ਹਾਂ ਦੇ ਬਿਆਨ ਜਿਹੜੇ ਲੀਡਰ ਨੇ ਉਹ ਕਿਉਂ ਦਿੰਦੇ ਨੇ?
ਪ੍ਰਸ਼ਾਦ ਵੰਡੇ ਜਾਣਗੇ।
ਵੇਖੋ ਖਾਲਸਾ ਜੀ, ਇਹ ਤੇ ਸਾਰਾ ਮੈਨੂੰ ਤਾਂ ਇਹੋ ਹੀ ਜਾਪਦਾ ਵੀ ਸਾਡਾ ਮਾਹੌਲ ਖਰਾਬ ਕੀਤਾ ਜਾ ਰਿਹਾ।
ਉਪਰੰਤ ਗੁਰੂ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਣੇ ਤਖਤਾਂ ਤੋਂ ਸੱਚਖੰਡ ਆਪਣੇ ਤਖਤਾਂ ਤੇ ਵਿਰਾਜਮਾਨ ਹੋਣਗੇ।
ਇਹਨਾਂ ਕੋਲੋਂ ਅਸਲ ਜੀ ਇਹ ਬਰਦਾਸ਼ਤ ਨਹੀਂ ਹੋ ਰਿਹਾ ਬਈ ਜਿਨ੍ਹਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਸੀ, ਜਿਨ੍ਹਾਂ ਬਾਕੀ ਸਟੇਟਾਂ ਦੇ ਵਿੱਚ ਇਹਨਾਂ ਨੇ ਇਹ ਪ੍ਰਚਾਰ ਕੀਤਾ ਵੀ ਅੰਮ੍ਰਿਤਪਾਲ ਸਿੰਘ ਬਹੁਤ ਵੱਡਾ ਅੱਤਵਾਦੀ ਸੀ, ਉਹਨੂੰ ਫੜਨਾ ਪਿਆ, ਉਹਦੇ ਸਾਥੀ ਮਾਹੌਲ ਖਰਾਬ ਕਰਦੇ ਸੀ, ਉਹੀ ਆਮ ਲੋਕਾਂ ਨੇ ਜਿਨ੍ਹਾਂ ਲੋਕਾਂ ਖਾਤਰ ਅੰਦਰ ਕੀਤਾ ਵੀ ਅੰਮ੍ਰਿਤਪਾਲ ਸਿੰਘ ਦਾ ਇਹਨਾਂ ਲੋਕਾਂ ਤੋਂ ਕੋਈ ਨਾ ਕੋਈ ਡਰ ਆ ਜਾਂ ਨੁਕਸਾਨ ਕਰ ਸਕਦਾ, ਉਹਨਾਂ ਲੋਕਾਂ ਨੇ ਆਪਣੇ ਵਾਸਤੇ ਵੀ ਸਾਡੇ ਕੰਮ ਸਵਾਰੂਗਾ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਤੇ ਜਿਤਾ ਦਿੱਤਾ।
ਉਸ ਤੋਂ ਉਪਰੰਤ ਭਾਈ ਸਾਰੀਆਂ ਸੰਗਤਾਂ ਨੇ ਪੰਗਤ ਦੇ ਵਿੱਚ ਬੈਠ ਕੇ ਰਲ ਮਿਲ ਕੇ ਬੜੇ ਪਿਆਰ ਸਤਿਕਾਰ ਦੇ ਨਾਲ ਲੰਗਰ ਛਕ ਕੇ ਜਾਣਾ ਹੈ। ਕੱਲ੍ਹ ਨੂੰ ਫਿਰ ਇਸੇ ਤਰ੍ਹਾਂ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਾ ਹੈ। ਸੋ ਹੁਣ ਭਾਈ ਸਭ ਤੋਂ ਪਹਿਲਾਂ ਪੰਜ ਪੌੜੀਆਂ ਸਾਹਿਬ ਜਾਪ ਹੋਣਗੇ, ਉਪਰੰਤ ਅਰਦਾਸਾਂ, ਦੇਗਾਂ ਦੀ ਸੇਵਾ ਤੇ ਗੁਰੂ ਦੀ ਸੇਵਾ ਹੋਵੇਗੀ।
ਦੂਜੇ ਪਾਸੇ ਇਹ ਜਿਹਦੇ ਜਾ ਜਾ ਕੇ ਪੈਰਾਂ 'ਚ ਬਹਿੰਦੀ ਹੈ, ਜਿਸ ਇੰਦਰਾ ਗਾਂਧੀ ਦੇ ਰੋਲ ਕਰਦੀ ਫਿਰਦੀ ਆ, ਉਹਨੂੰ ਗੱਡੀ ਚਾੜਨ ਵਾਲਾ ਸਰਬਜੀਤ ਸਿੰਘ, ਜਿਹਦਾ ਬਾਪ ਭਾਈ ਬੇਅੰਤ ਸਿੰਘ ਨੂੰ ਜਿਤਾ, ਮਿਰਚਾਂ ਦੇ ਇਹਨਾਂ ਨੂੰ ਇਹ ਲੜੀਆਂ ਆ, ਬਰਦਾਸ਼ਤ ਤੇ ਪਚਦਾ ਤਾਂ ਇਹਨਾਂ ਨੂੰ ਇਹ ਨਹੀਂ ਵੀ ਇਹ ਇੱਕ ਕਿਵੇਂ ਹੋ ਗਏ, ਸਾਨੂੰ ਤੇ ਇਹ ਖਿੰਡਦੇ ਫਿਰਦੇ ਆ।
ਇੰਨਾ ਕੁ ਬੇਨਤੀਆਂ ਪ੍ਰਵਾਨ ਕਰੋ, ਭੁੱਲ ਚੁੱਕ ਮਾਫ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਉਹ ਗੱਲਾਂ ਗਈਆਂ ਅੱਗੇ ਵਾਲੀਆਂ, ਹੁਣ ਤੇ ਬਹੁਤ ਸਾਰਾ ਕੁਝ ਸਾਹਮਣੇ ਹੀ ਆ। ਅੱਗੇ ਨਹੀਂ ਸੀ ਮੀਡੀਆ, ਹੁਣ ਤੇ ਘਰ ਘਰ ਖਬਰ ਪਹੁੰਚਦੀ ਆ। ਵੇਖੋ, ਅੱਜ ਨਹੀਂ ਤੇ ਕੱਲ੍ਹ ਜਿੱਤ ਜਿਹੜੀ ਆ ਸੱਚ ਦੀ ਆ। ਕਈ ਵਾਰ ਜਦੋਂ ਪਾਸਾ ਪਲਟਦਾ ਵਾ, ਉਹ ਕਈ ਵਾਰ ਸਾਡੇ ਪੱਖ 'ਚ ਨਹੀਂ ਹੁੰਦਾ, ਉਲਟ ਚਲਿਆ ਜਾਂਦਾ, ਅਸੀਂ ਫੇਰ ਸਹਿ ਲੈਂਦੇ ਆ। ਫਿਰ ਕਈ ਵਾਰ ਗੁਰੂ ਸਾਹਿਬ ਜੀ, ਇਹ ਤੇ ਵੇਖੋ ਦਿਨ ਜਿਹੜੇ ਕਹਿੰਦੇ ਨਾ, ਜਿੱਥੇ ਸ਼ਹੀਦਾਂ ਸਿੰਘਾਂ ਦੇ ਪਹਿਰੇ ਸਦਾ ਹੀ ਲੱਗੇ ਰਹਿੰਦੇ ਆ, ਹਮੇਸ਼ਾ ਹੀ ਲੱਗੇ ਰਹਿੰਦੇ ਆ। ਤੇ ਫਿਰ ਜਿਹਨੇ ਕਾਰਵਾਈ ਪਾਉਣੀ ਸੀ, ਪਾਉਣ ਵਾਲੀ ਨੇ ਅਣਖ ਦੀ ਪੁਤਲੀ ਸੀ, ਉਹਨੇ ਮਾਰਤੀ ਚਪੇੜ।
ਹੇ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਵੇਖੋ ਭਾਈ, ਜੋ ਕੁਝ ਆ, ਹੁਣ ਆਪਾਂ ਇਹ ਵੇਖੀਏ, ਬੇਅਦਬੀਆਂ ਦੀ ਵੇਖ ਲਈਏ ਜਾਂ ਘੱਲੂਘਾਰਾ ਹੋਇਆ, ਉਹਦੇ 'ਚ ਵੀ ਸਭ ਕੁਝ ਗਵਾਹੀ ਭਰਦਾ ਵੀ ਕਿਹਨਾਂ ਚਿੱਠੀਆਂ ਪਾਈਆਂ, ਕਿਹਨਾਂ ਕੀ ਕੀਤਾ। ਆ ਹੁਣ ਹੀ ਤੁਸੀਂ ਵੇਖ ਲਓ, ਮੋਦੀ ਉੱਥੇ ਬੈਠਾ ਕਹਿੰਦਾ ਸੀ ਸਾਨੂੰ, ਉਹਨੇ ਵੀ ਕਿਹਾ ਕਿ ਜੋ ਇੱਕ ਵਾਰ ਮੈਂ ਬੋਲ ਕੱਢ ਦਿਆਂ, ਮੁੜ ਕੇ ਵਾਪਸ ਨਹੀਂ ਲੈਂਦਾ। ਜਦੋਂ ਅਸੀਂ ਇੱਕ ਹੁੰਦੇ ਆ ਨਾ, ਗੱਲ ਤੇ ਸਾਡੀ ਏਕਤਾ ਦੀ ਆ। ਕਈ ਵਾਰ ਅਸੀਂ ਜੋ ਸਰਕਾਰ ਚਾਹੁੰਦੀ ਆ, ਉਹ ਕਰਕੇ ਦਿੰਦੇ ਆ, ਖੇਰੂ ਖੇਰੂ ਹੋ ਜਾਂਦੇ ਆ, ਸਾਨੂੰ ਧੜੇਬੰਦੀਆਂ ਖਾ ਲੈਂਦੀਆਂ ਵਾ, ਪਾਰਟੀ ਬਾਜ਼ੀਆਂ ਦੇ ਵਿੱਚ ਅਸੀਂ ਵੜ ਜਾਂਦੇ ਆ। ਕਿਤੇ ਨਾ ਕਿਤੇ ਸਾਡਾ ਇੱਕ ਪਾਸਾ ਲੱਗ ਗਿਆ, ਪਰ ਗੱਲ ਜਦੋਂ ਏਕਤਾ ਦੀ ਆਈ ਆ, ਫਿਰ ਇਹ ਮੋਦੀ ਦੀ ਧੌਣ ਤੋਂ ਅਸੀਂ ਰਲ ਕੇ ਕਿੱਲਾ ਵੀ ਕੱਢਿਆ। ਹੁਣ ਗੱਲ ਵੇਖੋ, ਜੇ ਬੇਅਦਬੀਆਂ ਦੀ ਵੀ ਆਪਾਂ ਵੇਖੀਏ, 84 ਦੇ ਘੱਲੂਘਾਰੇ ਦੀ ਵੇਖੀਏ, ਬੇਅਦਬੀਆਂ ਅਕਾਲੀਆਂ ਦੇ ਵੇਲੇ, ਕਾਂਗਰਸੀਆਂ ਦੇ, ਆਮ ਆਦਮੀ, 9 ਸਾਲ ਹੋ ਗਏ ਲਗਾਤਾਰ, ਕਿਉਂ ਸਾਡੇ ਹਿਰਦਿਆਂ ਨੂੰ ਲੂਣ ਦਿੰਦੇ ਆ? ਜਿਹੜਾ ਬੇਅਦਬੀ ਕਰੇ, ਕੋਈ ਕਿਸੇ ਸਿੰਘ ਨੂੰ ਮਾੜਾ ਕਵੇ, ਸਿੰਘ ਇਕੱਲਾ ਜਾਂਦਾ, 10 ਜਣੇ ਆ ਕੇ ਘੇਰ ਲੈਂਦੇ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਕੋਈ ਕਿਸੇ ਦੀ ਧੀ ਭੈਣ ਨਾਲ ਬਲਾਤਕਾਰ ਕਰਦਾ, ਉਹਨਾਂ ਨੂੰ ਉਹਨਾਂ ਦੀਆਂ ਅਹੁਦਿਆਂ ਤੋਂ ਕਿਉਂ ਨਹੀਂ ਲਾਹਿਆ ਜਾਂਦਾ? ਸਰਸੇ ਵਾਲਾ ਕਿੱਡਾ ਤਗੜਾ ਬਲਾਤਕਾਰੀ ਆ, ਉਹਨੂੰ ਕਿਉਂ ਨਹੀਂ ਉਹਦੇ ਅਹੁਦੇ ਤੋਂ ਲਾਹਿਆ ਗਿਆ? ਉਹ ਫੇਰ ਆਪਣਾ ਡੇਰਾ ਬਾਬਾ ਚਲਾਉਂਦਾ ਫਿਰਦਾ।
ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰਿਆ। ਪੰਚ ਦੂਤ ਤੁਧ ਵਸ।
ਕਿਉਂ ਨਹੀਂ ਬੈਠਣ ਦੇਣਗੇ? ਜੋ ਸਾਡਾ ਕਾਨੂੰਨ ਆ, ਕਾਨੂੰਨ ਦੇ ਤੌਰ ਤੇ ਸਾਰਾ ਕੁਝ ਕੀਤਾ।
ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੇ ਲਾਗੇ। ਕਹੈ ਨਾਨਕ ਤੈ
ਵੇਖੋ ਮਹਾਰਾਜ, ਹੁਣ ਇਹ ਤੇ ਦੇਖੋ ਮਹਾਰਾਜ ਨੇ ਕਿਰਪਾ ਕਰ ਦਿੱਤੀ, ਹੁਣ ਕਹਿਣ ਨੂੰ ਤਾਂ ਇਹ ਵੀ ਕਹਿ ਸਕਦੇ ਸੀ, ਕੀ ਪਤਾ ਵੀ ਇਹਨਾਂ ਨੂੰ ਜਿਤਾਉਣ ਜਾਂ ਨਾ ਜਿਤਾਉਣ, ਹਨਾ? ਪਰ ਮਹਾਰਾਜ ਸਾਹਿਬ ਨੇ ਕਲਾ ਵਰਤਾਈ ਆ, ਇੱਥੇ ਨਾ ਬੋਲਣ ਦੇਣਗੇ। ਸਾਡੇ ਆਪਣਿਆਂ ਨੂੰ ਪਤਾ ਵੀ ਹੱਕ ਸੱਚ ਨਾਲ ਕਿਵੇਂ ਖੜਨਾ, ਉਹ ਖੜੇ ਆ। ਜੇ ਇੰਨੀ ਵੱਡੀ ਲੀਡ ਤੇ ਜਿਤਾ ਸਕਦੇ ਆ, ਕਿਰਪਾ ਕਰਨ ਵਾਲਾ ਪਰਮੇਸ਼ਰ, ਆਪਾਂ ਤੇ ਉਹਦੇ ਅੱਗੇ ਅਰਦਾਸ ਕਰ ਸਕਦੇ ਵੀ ਸਾਡੀ ਜਿੱਤ ਹੋਵੇ। ਸਮਾਂ ਥੋੜਾ ਘੱਟ ਕਰਕੇ, ਸਮਾਂ ਬੜਾ ਹੋ ਚੁੱਕਿਆ, ਇੱਥੇ ਵੀ ਅਰਦਾਸ ਹੋਣੀ ਆ, ਤਾਂ ਆਪਾਂ ਇੰਨੀਆਂ ਕੁ ਵਿਚਾਰਾਂ ਕਰਦੇ ਹਾਂ। ਧੰਨਵਾਦ। ਜੈ ਖਾਲਸਾ।
ਸੱਚੀ ਬਾਣੀ।